ਹਾਂਜੀ ਰਾਜੇ, ਇਸ ਵੀਡੀਓ ਦੇ ਵਿੱਚ ਨਾ ਆਪਾਂ ਇੰਗਲਿਸ਼ ਦਾ ਸ਼ੁਰੂ ਕਰਨ ਜਾ ਰਹੇ ਹਾਂ, ਜਿਹਦੇ 'ਚ ਮੈਂ ਤੁਹਾਨੂੰ ਚੈਪਟਰਸ ਦੇ ਨੇਮ ਯਾਦ ਕਰਾਉਂਗੀ ਨਿਮੋਨਿਕਸ ਟੈਕਨੀਕਸ ਦੇ ਨਾਲ, ਠੀਕ ਹੈ। ਨਿਮੋਨਿਕਸ ਟੈਕਨੀਕਸ ਕਿਹੜੀਆਂ ਹੁੰਦੀਆਂ, ਤੁਹਾਨੂੰ ਪਤਾ ਲੱਗ ਜਾਣਗੀਆਂ। ਜਿਵੇਂ ਆਪਣਾ ਪਹਿਲਾ ਚੈਪਟਰ ਕੀ ਹੈ? ਦ ਹੈਪੀ ਪ੍ਰਿੰਸ। ਕੀ ਨਾਮ ਹੈ? ਦ ਹੈਪੀ ਪ੍ਰਿੰਸ। ਹੁਣ ਦੇਖੋ ਧਿਆਨ ਨਾਲ, ਆ ਜਿਹੜਾ ਤੁਹਾਨੂੰ ਛੋਟਾ ਜਿਹਾ ਬੱਚਾ ਦਿਖ ਰਿਹਾ, ਇਹ ਖੁਸ਼ ਹੈ ਨਾ, ਜਮੀ ਪ੍ਰਿੰਸ ਵਾਂਗੂ ਇਹਨੇ ਕੱਪੜੇ ਲੀੜਾ ਪਾ ਰੱਖਿਆ, ਜਮੀ ਪ੍ਰਿੰਸ ਵਾਂਗੂ ਖੁਸ਼ ਹੈ। ਕਿਉਂ ਖੁਸ਼ ਹੈ? ਕਿਉਂਕਿ ਇਸ ਬੱਚੇ ਦੇ ਹੱਥ 'ਚ ਅਵਾਰਡ ਹੈ ਔਰ ਇਹਨੂੰ ਕਿਹੜਾ ਅਵਾਰਡ ਮਿਲਿਆ? ਆਸਕਰ ਦਾ ਅਵਾਰਡ ਮਿਲਿਆ। ਸੋ ਦ ਹੈਪੀਨੈਸ ਆਫ ਪ੍ਰਿੰਸ, ਤੁਹਾਨੂੰ ਉਹਦੀ ਛੋਟਾ ਜਿਹਾ ਬੱਚਾ ਪ੍ਰਿੰਸ ਯਾਦ ਆ ਜਾਊਗਾ, ਜਿਹੜਾ ਖੁਸ਼ ਕਿਉਂ ਹੈ? ਕਿਉਂਕਿ ਉਹਨੂੰ ਆਸਕਰ ਦਾ ਅਵਾਰਡ ਮਿਲਿਆ। ਤਾਂ ਦ ਹੈਪੀ ਪ੍ਰਿੰਸ ਜਿਹੜਾ ਚੈਪਟਰ ਹੈ, ਕਿਹਨੇ ਲਿਖਿਆ? ਆਸਕਰ ਵਾਈਲਡ ਨੇ ਲਿਖਿਆ। ਕਿਹਨੇ ਲਿਖਿਆ? ਆਸਕਰ ਵਾਈਲਡ ਨੇ। ਤੁਸੀਂ ਰਾਜੇ ਬਿਲਕੁਲ ਨਹੀਂ ਭੁੱਲੋਗੇ, ਇੱਕ ਵਾਰ ਟਰਸਟ ਕਰਕੇ ਦੇਖੋ। ਚਲੋ, ਸੈਕਿੰਡ ਚੈਪਟਰ ਕੀ ਹੈ? Where is science taking us? ਕਹਿੰਦੇ ਸਾਇੰਸ ਸਾਨੂੰ ਕਿੱਥੇ ਲੈ ਕੇ ਜਾ ਰਹੀ ਹੈ? ਦੇਖੋ, ਸਾਇੰਸ ਸਾਨੂੰ ਤਰੱਕੀ ਵੱਲ ਲੈ ਕੇ ਜਾ ਰਹੀ ਹੈ। ਜੇ ਤਰੱਕੀ ਵੱਲ ਲੈ ਕੇ ਜਾ ਰਹੀ ਹੈ, ਦੈਟ ਮੀਨ ਸਾਨੂੰ ਪੈਸੇ ਮਿਲਣਗੇ, ਮਤਲਬ ਅਸੀਂ ਅੱਗੇ ਵਧਾਂਗੇ, that means ਅਸੀਂ ਗਰੋਥ ਕਰਾਂਗੇ ਤਾਂ ਪੈਸੇ ਮਿਲਣਗੇ। ਤਾਂ ਪੈਸੇ ਨੂੰ ਮਤਲਬ ਕੀ ਬੋਲਦੇ ਆ? ਪੈਨੀ, ਮਤਲਬ ਸਿੱਕੇ ਮਿਲਣਗੇ ਸਾਨੂੰ। ਤਾਂ ਜਿਹੜੇ ਵੀ ਤੁਹਾਨੂੰ ਅਗਰ ਆ ਜਾਏ ਕਿ where is science taking us, ਉਹਦੀ ਤੁਹਾਨੂੰ ਯਾਦ ਆਏਗਾ ਸਾਇੰਸ ਕਿੱਥੇ ਲੈ ਕੇ ਜਾ ਰਹੀ ਹੈ, ਪੈਸੇ ਵੱਲ ਲੈ ਕੇ ਜਾ ਰਹੀ ਹੈ। ਤਾਂ ਤੁਹਾਨੂੰ ਜਿਹੜੇ ਵੀ ਆਪਸ਼ਨ 'ਚ ਪੈਨੀ ਦਿਖ ਗਏ, ਪੈਨੀ ਦਿਖ ਗਏ, ਦਿਖ ਜੇਗਾ ਨਾ, ਉਹੀ ਤੁਹਾਡਾ ਆਨਸਰ ਹੈ। ਤੋ who where is science taking us ਦਾ ਜਿਹੜਾ ਆਥਰ ਹੈ, ਉਹ ਕੌਣ ਹੈ? Doctor S W Pennycuick. Doctor S W Pennycuick. Quick ਤੋਂ ਵੀ ਤੁਸੀਂ ਯਾਦ ਰੱਖ ਸਕਦੇ ਹੋ, ਫਟਾਫਟ ਲੈ ਕੇ ਜਾ ਰਹੀ ਹੈ। ਹਾਲਾਂਕਿ ਉਹ ਕੁਇਕ ਦੇ ਸਪੈਲਿੰਗ ਅਲੱਗ ਹੁੰਦੇ ਨੇ, ਲੇਕਿਨ ਸਮਝਣ ਦੀ ਗੱਲ ਹੈ ਸਾਰੀ, ਠੀਕ ਹੈ। ਇਹਨੂੰ ਹੀ ਨਿਮੋਨਿਕਸ ਬੋਲਦੇ ਨੇ ਕਿ ਹਰੇਕ ਕਿਸੇ ਨਾ ਕਿਸੇ ਚੀਜ਼ ਨਾਲ ਐਸੋਸੀਏਟ ਕਰਕੇ ਤੁਸੀਂ ਨੇਮ ਯਾਦ ਰੱਖ ਲਓਗੇ। ਨੈਕਸਟ ਦੇਖੋ, Secret of Happiness. Secret of Happiness ਜਿਹੜਾ ਚੈਪਟਰ ਹੈ, ਉਹਦੇ ਆਥਰ ਕੌਣ ਨੇ? ਦੇਖੋ, ਇਹ ਸਾਡੇ ਬਜ਼ੁਰਗ ਨੇ, ਬਹੁਤ ਖੁਸ਼ ਨੇ। ਹੁਣ ਜਦੋਂ ਤੁਸੀਂ ਕਿਸੇ ਤੋਂ ਮਤਲਬ ਆਪਣੇ ਖੁਸ਼ ਹੋਣ ਦਾ ਰਾਜ ਪੁੱਛੋਗੇ, ਕਿਸੇ ਐਰੇ ਗੈਰੇ ਥੋੜ੍ਹੀ ਕੋਲ ਥੋੜ੍ਹੀ ਜਾਓਗੇ, ਆਪਣੇ ਬਜ਼ੁਰਗਾਂ ਕੋਲ ਜਾਓਗੇ। ਤੁਸੀਂ ਆਪਣੇ ਬਜ਼ੁਰਗਾਂ ਕੋਲ ਗਏ, ਤੁਸੀਂ ਕਿਹਾ, ਜੀ ਤੁਸੀਂ ਇੰਨੇ ਖੁਸ਼ ਕਿਉਂ? ਤਾਂ ਉਹਨਾਂ ਨੇ ਕਿਹਾ ਕਿ ਜਿਹੜੀਆਂ ਇਹ ਪੀਲੇ ਰੰਗ ਦੀਆਂ, ਆਹ ਪੀਲ ਤੋਂ ਯਾਦ ਰੱਖਣਾ, ਜਿਹੜੀਆਂ ਇਹ ਪੀਲੇ ਰੰਗ ਦੀਆਂ ਫਸਲਾਂ ਦੇ ਵਿੱਚੋਂ ਸੈਂਟ ਵਰਗੀ ਖੁਸ਼ਬੂ ਹੈ ਨਾ ਕਾਕਾ, ਅਸੀਂ ਤਾਂ ਉਹਦੇ ਕਰਕੇ ਇੰਨੇ ਖੁਸ਼ ਹਾਂ। ਤਾਂ ਸੀਕਰੇਟ ਆਫ ਹੈਪੀਨੈਸ, ਅਸੀਂ ਬਜ਼ੁਰਗਾਂ ਨੂੰ ਪੁੱਛਿਆ ਤਾਂ ਜਿਹੜੇ ਨਾਮ 'ਚ ਤੁਹਾਨੂੰ ਸੈਂਟ ਦਿਖੇ, ਸੈਂਟ ਜਿਹਦੇ 'ਚ ਪੀਲਾ ਦਿਖੇ, ਜਾਂ ਜਿਹਦੇ 'ਚ ਇਹਨਾਂ ਨੇ ਕਿਹਾ, ਮੰਨ ਲਓ ਇੱਕ ਹੋਰ ਹਾਸੇ ਵਾਲੀ ਗੱਲ ਜੋੜ ਦਿੰਦੇ ਹਾਂ, ਬਾਬੇ ਨੇ ਕਿਹਾ ਕਿ ਦੇਖ ਪੁੱਤ, ਬਾਬੇ ਨੇ ਕਹਿਣਾ ਤਾਂ ਸੀ ਕਿ ਨਾਰਮਲੀ ਗੱਲ ਇਹ ਹੈ, ਤਾਂ ਬਾਬੇ ਨੇ ਕੀ ਕਹਿਤਾ? ਨਾਰਮਲੀ ਗੱਲ ਇਹ ਹੈ। ਮਤਲਬ ਬਾਬਾ ਜੀ ਨੂੰ ਪਤਾ ਨਹੀਂ ਸੀ, ਚਲੋ ਬਾਬਾ ਜੀ ਨੇ ਨਾਰਮਨ ਕਹਿਤਾ। ਤਾਂ ਦੇਖੋ, ਇੰਨਾ ਕੁਛ ਯਾਦ ਹੋ ਗਿਆ। ਸੀਕਰੇਟ ਆਫ ਹੈਪੀਨੈਸ ਜਿਹਦੇ 'ਚ ਨਾਰਮਨ ਹੋਵੇ, ਸੈਂਟ ਹੋਵੇ, ਪੀਲ ਹੋਵੇ, ਉਹ ਸਾਰਾ ਕੌਣ ਹੈ? Secret of Happiness, Norman Vincent Peale. Next chapter ਹੈ ਅ ਗਿਫਟ ਫਾਰ ਕ੍ਰਿਸਮਸ। ਤੁਹਾਡੀ ਬੁੱਕ ਦੇ ਵਿੱਚ ਵੈਸੇ ਇਹਦਾ ਆਥਰ ਨਹੀਂ ਹੈ, ਬਟ ਮੈਂਨੇ ਨੈਟ ਤੋਂ ਸਰਚ ਕੀਤਾ ਸੀ ਤਾਂ ਬੇਸਿਕਲੀ ਉੱਥੇ ਓ ਹੈਨਰੀ ਹੈ। ਦੇਖੋ, ਅਗਰ ਤੁਹਾਡੀ ਬੁੱਕ 'ਚ ਨਹੀਂ ਹੈ ਤਾਂ ਆਟੋਮੈਟਿਕਲੀ ਜਿਹੀ ਗੱਲ ਹੈ, ਉਹ ਤੁਹਾਡੇ ਕੁਐਸਚਨ ਪੇਪਰ 'ਚ ਵੀ ਨਹੀਂ ਆਏਗਾ, ਲੇਕਿਨ ਬਾਈ ਚਾਂਸ ਆ ਗਿਆ, ਤੁਸੀਂ ਯਾਦ ਰੱਖਿਓ, ਜਦੋਂ ਤੁਹਾਨੂੰ ਕੋਈ ਗਿਫਟ ਦੇ ਦਿੰਦਾ, ਤੁਸੀਂ ਉਹ ਨਹੀਂ ਕਹਿੰਦੇ, ਉਹ ਯਾਰ ਇੰਨਾ ਸੋਹਣਾ ਗਿਫਟ, ਜਾਂ ਕਦੇ ਕਦੇ ਫਾਰਮੈਲਿਟੀ ਕਰਦੇ ਹੁੰਦੇ ਹੋ ਹੈ ਨਾ, ਕਿ ਉਹ ਬਾਈ ਯਾਰ ਗਿਫਟ ਲਿਆਉਣ ਦੀ ਕੀ ਲੋੜ ਸੀ। ਸੋ ਅ ਗਿਫਟ ਫਾਰ ਕ੍ਰਿਸਮਸ ਜਿਹਦੇ 'ਚ ਉਹ ਆ ਜੇ, ਬਸ ਉਹ ਤੁਹਾਡਾ ਆਥਰ ਹੈ, ਓ Henry. So A Gift for Christmas ਕਿਹਦਾ ਜਿਹੜੀ ਲਿਖੀ ਹੋਈ ਹੈ? ਓ ਹੈਨਰੀ ਦੀ ਲਿਖੀ ਹੋਈ ਹੈ। ਨੈਕਸਟ ਹੈ Some Glimpses of Ancient Indian Thoughts and Practices. ਦੇਖੋ, ਗਲਿੰਪਸ ਕੀ ਹੁੰਦੇ ਨੇ? ਜਿਹੜੇ ਛੋਟੇ ਛੋਟੇ, ਮਤਲਬ ਫਟਾਫਟ ਮੈਂ ਤੁਹਾਨੂੰ ਗਲਿੰਪਸ ਦਿਖਾ ਦਾਂ, ਛੋਟੇ ਛੋਟੇ ਕਰਕੇ ਦਿਖਾ ਦਾਂ, ਠੀਕ ਹੈ। ਇਹਦੇ ਜਿਹੜੇ ਇਹ ਤੁਹਾਡਾ ਚੈਪਟਰ ਹੈ, ਇਹਨਾਂ ਦੇ ਆਥਰ ਬੜੇ ਇੰਪੋਰਟੈਂਟ ਨੇ, ਡਾਕਟਰ ਡੀ ਡੀ ਵੀ ਜਿੰਦਲ ਸਾਹਿਬ। ਇਹ ਜਿਹੜੇ ਹੈਗੇ ਨੇ, ਜਿਹੜਾ ਲੁਧਿਆਣੇ ਦਾ ਐਸਸੀਡੀ ਗਵਰਨਮੈਂਟ ਕਾਲਜ ਹੈ ਨਾ, ਉਹਦੇ ਰਿਟਾਇਰਡ ਸੀਨੀਅਰ ਜਿਹੜੇ ਹੈਗੇ ਨੇ ਲੈਕਚਰਾਰ ਨੇ। ਹੁਣ ਦੇਖੋ ਤੁਸੀਂ ਕਿਵੇਂ ਯਾਦ ਰੱਖੋਗੇ।
ਕਹਿੰਦੇ ਮਤਲਬ ਤੁਹਾਨੂੰ ਛੋਟੇ ਛੋਟੇ, ਦੇਖੋ, ਆਪਣੇ ਐਂਸ਼ੀਅੰਟ ਇੰਡੀਆ, ਮਤਲਬ ਪੁਰਾਤਨ ਇੰਡੀਆ ਦੀ ਗੱਲ ਕਰੀਏ ਤਾਂ ਦੇਖੋ, ਆਪਾਂ ਆਪਣੀ ਪੁਰਾਤਨ ਚੀਜ਼ ਲੈ ਲੈਣੇ ਆ, ਮੱਕੀ ਦੀ ਰੋਟੀ ਦੇ ਨਾਲ ਸਰੋਂ ਦਾ ਸਾਗ, ਓਏ ਹੋਏ ਹੋਏ ਹੋਏ, ਇਹ ਤਾਂ ਸਾਡੀ ਕੀ ਹੈ? ਜਿੰਦ ਜਾਨ ਹੈ। ਤਾਂ ਦੇਖੋ, ਜਿਹਦੇ 'ਚ ਤੁਹਾਨੂੰ ਜਿੰਦ ਦਿਖ ਗਈ ਦਿਖ ਜੇ, ਜਿਹਦੇ 'ਚ ਤੁਹਾਨੂੰ ਜਿੰਦ ਦਿਖ ਜੇ, ਉਹ ਉਹ ਕੀ ਹੈ? ਸਾਡਾ ਚੈਪਟਰ ਦਾ ਆਥਰ ਹੈ, Some Glimpses of Ancient Indian Thought and Practices। Clear ਹੈ ਰਾਜੇ? ਨੈਕਸਟ ਕੁਐਸਚਨ ਤੇ ਆ ਜਾਓ। ਦੇਖੋ, ਤੁਹਾਡਾ ਫਟਾਫਟ ਟੈਸਟ ਲੈ ਕੇ ਦਿਖਾਉਣੀ ਹੈ। Where is science taking us? Science ਸਾਨੂੰ ਕਿੱਥੇ ਲੈ ਕੇ ਜਾ ਰਹੀ ਹੈ? ਮੈਂ ਯਾਦ ਕਰਾਓ, ਫਟਾਫਟ ਯਾਦ ਕਰੋ, ਕਿੱਥੇ ਲੈ ਕੇ ਜਾ ਰਹੀ ਹੈ? ਪੈਸੇ ਵੱਲ ਲੈ ਕੇ ਜਾ ਰਹੀ ਹੈ। ਤਾਂ ਜਿਹੜੇ ਵੀ ਨਾਮ 'ਚ ਪੈਨੀ ਹੋਏਗਾ, ਉਹ ਤੁਹਾਡਾ ਆਨਸਰ ਹੈ। ਕਿਹਦੇ 'ਚ ਪੈਨੀ ਹੈ? Doctor S W Pennycuick. Next next ਦੇਖੋ, ਦ ਹੈਪੀ ਪ੍ਰਿੰਸ। ਫਟਾਫਟ ਉਹ ਪ੍ਰਿੰਸ ਯਾਦ ਆ ਗਿਆ ਨਾ? ਉਹ ਪ੍ਰਿੰਸ ਖੁਸ਼ ਕਿਉਂ ਸੀਗਾ? ਕਿਉਂਕਿ ਉਹਦੇ ਕੋਲ ਅਵਾਰਡ ਸੀਗਾ। ਕਿਹੜਾ? ਆਸਕਰ। ਸੋ ਉਹਦਾ ਆਥਰ ਕੌਣ ਹੈ? Oscar Wilde. Next, Secret of Happiness। ਕਿਹਦੇ ਕੋਲ ਸੀਕ੍ਰੇਟ ਪੁੱਛਣ ਗਏ ਸੀ? ਫਟਾਫਟ ਫਟਾਫਟ ਯਾਦ ਕਰੋ। ਬਜ਼ੁਰਗਾਂ ਕੋਲ। ਬਜ਼ੁਰਗਾਂ ਨੇ ਕੀ ਕਿਹਾ ਸੀ? ਵੈਰੀ ਗੁੱਡ। ਹਾਂ, ਬਜ਼ੁਰਗਾਂ ਨੇ ਕੀ ਕਿਹਾ ਸੀ? ਜਿਹਦੇ 'ਚ ਸੈਂਟ ਆ ਜੇ, ਜਿਹਦੇ 'ਚ ਪੀਲਾ ਆ ਜੇ, ਉਹ ਸੀਕ੍ਰੇਟ ਆਫ ਹੈਪੀਨੈਸ ਹੈ। ਦੇਖੋ, ਆਸਕਰ ਵਾਈਲਡ ਨਹੀਂ, ਅਸੀਂ ਬਜ਼ੁਰਗਾਂ ਕੋਲ ਗਏ ਸੀ, ਉਹਨਾਂ ਨੂੰ ਸੈਂਟ ਦੀ ਖੁਸ਼ਬੂ ਆ ਰਹੀ ਸੀ। ਕਿਹਦੇ 'ਚੋਂ? ਪੀਲੀ ਰੰਗ ਦੀ ਕਣਕ ਦੇ ਵਿੱਚੋਂ। ਸੋ ਆਹ ਕਲੀਅਰ ਹੈ, ਇਹਦਾ ਆਪਾਂ ਦੱਸਤਾ। ਸੋ ਰਾਜੇ, ਇਹ ਆਲ ਹੈ, ਇਹਦੇ ਨਾਲ ਤੁਹਾਡਾ ਜਿਹੜਾ ਹੈਗਾ ਸਾਰਾ ਹੋ ਜਾਏਗਾ। ਸੋ ਮੈਨੂੰ ਦੱਸੋ ਕਿ ਇਹ ਤੁਹਾਨੂੰ ਇਫੈਕਟਿਵ ਲੱਗ ਰਿਹਾ ਕਿ ਨਹੀਂ ਲੱਗ ਰਿਹਾ। ਆਪਾਂ ਇਹਨੂੰ ਕੰਟੀਨਿਊ ਕਰਾਂਗੇ, ਪੰਜ ਪੰਜ ਕਰਕੇ ਤੁਹਾਡੇ ਸਾਰੇ ਯਾਦ ਹੋ ਜਾਣਗੇ। Thank you so much for watching this video.